ਕਰਜ਼ਾ ਜਿਹੜਾ ਮਾੜਾ ਮੋਟਾ ਹੈਗਾ ਲਾਹ ਲਓ, ਬਹੁਤਾ ਨਹੀਂ ਤੇ ਘੱਟੋ ਘੱਟ ਦੋ ਦੋ ਚਾਰ ਚਾਰ ਕਿੱਲੇ ਆਪਣੇ ਨਾਂ ਤੇ ਖਰੀਦ ਕੇ ਰੱਖੋ। ਜਦੋਂ ਮਿੱਟੀ ਨਾਲੋਂ ਟੁੱਟ ਗਏ ਨਾ, ਪੱਲੇ ਕੁਝ ਨਹੀਂ ਰਹਿਣਾ। ਪੰਜਾਬੀ ਅੱਗੇ ਵੀ ਸਭ ਤੋਂ ਪਹਿਲਾਂ ਦੁਆਬਾ ਬਾਹਰ ਆਇਆ, ਦੁਆਬੇ ਚੋਂ ਇੱਕ ਬੰਦਾ ਆਉਂਦਾ ਹੁੰਦਾ ਸੀ, ਇੱਥੋਂ ਨੇ ਪੈਸੇ ਕਮਾਉਣੇ, ਉੱਥੇ ਲੋਕਾਂ ਨੇ ਘਰ ਬਣਾ ਲਿਆ, ਕੋਠੀ ਬਣਾ ਲਈ, ਪ੍ਰਾਪਰਟੀ ਬਣਾ ਲਈ, ਉਹ ਵਧੀਆ ਸੀ। ਹੁਣ ਕੀ ਹੋਇਆ? ਆਈਲੈਟਸ ਦਾ ਪੇਪਰ ਦੇ ਕੇ ਤੁਸੀਂ ਆਏ ਜੇ, ਮਾਂ ਲਿਆਂਦੀ, ਪਿਓ ਲਿਆਂਦਾ, ਚੱਲ ਪਾਪਾ ਵੇਚ ਸਾਰੀ ਜ਼ਮੀਨ, ਫਿਰ ਇੱਥੇ ਆ ਗਏ। ਇੱਥੇ ਤੁਹਾਨੂੰ ਪਤਾ ਹੀ ਹੈ ਕਿੱਦਾਂ ਗੁਜ਼ਾਰਾ ਹੈ। ਉੱਥੇ ਭਾਵੇਂ ਮਰਲਾ ਜ਼ਮੀਨ ਖਰੀਦ ਕੇ ਰੱਖੋ, ਜ਼ਰੂਰ ਖਰੀਦੋ। ਜਿਹੜੇ ਇੱਥੋਂ ਦੇ ਸਿਟੀਜ਼ਨ ਆ ਉਹ ਵੀ ਉੱਥੇ ਖਰੀਦੋ, ਜਿਹੜੇ ਅਜੇ ਆਏ ਹੋ ਇਹ ਮਨ 'ਚ ਏਮ ਬਣਾ ਕੇ ਰੱਖੋ ਵੀ ਜ਼ਮੀਨ ਉੱਥੇ ਖਰੀਦਣੀ ਆ। ਚੰਗੇ ਨਹੀਂ ਲੱਗਾਂਗੇ ਸ਼ਹੀਦਾਂ ਦੀ ਧਰਤੀ ਹੋਵੇ ਤੇ ਭਈਏ ਪਾਨ ਥੁੱਕਦੇ ਫਿਰਨ ਉਸ ਧਰਤੀ ਉੱਤੇ। ਮੈਂ ਲੈਸਟਰ ਗਿਆ, ਲੈਸਟਰ ਦੇ ਬਾਜ਼ਾਰਾਂ 'ਚ ਤੁਸੀਂ ਅੱਜ ਵੀ ਪਾਨ ਥੁੱਕਿਆ ਵੇਖ ਸਕਦੇ ਹੋ। ਉਹ ਬੰਦੇ ਦੇ ਇੱਥੇ ਆ ਕੇ ਨਹੀਂ ਟਲੇ, ਤੁਹਾਡੀ ਧਰਤੀ ਤੋਂ ਕਿੰਨੇ ਕੁ ਸਕੇ ਹੋਣਗੇ। ਤੁਸੀਂ ਲੈਸਟਰ ਜਿੱਥੇ ਗੁਰਦੁਆਰਾ ਗੁਰੂ ਤੇਗ ਬਹਾਦਰ, ਉਹਦੇ ਲਾਗੇ ਲਾਗੇ ਬਾਜ਼ਾਰ ਜਿਹੜੇ ਛੋਟੇ ਛੋਟੇ ਪਿੰਡ ਜਿਹਾ ਬਣਿਆ, ਉਹਨਾਂ ਬਾਜ਼ਾਰਾਂ 'ਚ ਲੰਘੋ, ਉੱਥੇ ਪੰਜਾਬੀ 'ਚ ਬੋਰਡ ਲੱਗੇ, ਤੁਸੀਂ ਪੜ੍ਹਦੇ ਹੋ ਭਾਵੇਂ ਜਾ ਕੇ, ਮੈਂ ਤੇ ਪੜ੍ਹਿਆ, ਇੱਥੇ ਪਾਨ ਥੁੱਕਣਾ ਮਨਾ ਹੈ, ਇੰਗਲੈਂਡ 'ਚ ਲਿਖਿਆ ਪਿਆ। ਹੈਰਾਨ ਹੋਇਆ ਮੈਂ ਵੀ ਵਾਕਈ ਉਹ ਗੰਦ ਇੱਥੇ ਵੀ ਆ ਗਿਆ, ਲੈ ਕੇ ਆਏ। ਪਰ ਸਰਦਾਰਾਂ ਨੇ ਜਿੱਥੇ ਵੀ ਗਏ ਆ ਕਾਮਯਾਬੀ ਦੇ ਝੰਡੇ ਗੱਡੇ ਆ। ਤੁਸੀਂ ਇੱਥੇ ਆਏ ਹੋ, ਤੁਸੀਂ ਹਰ ਜਗ੍ਹਾ ਦੇ ਉੱਤੇ ਸਟੈਂਡ ਕਰਦੇ ਹੋ।